ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਵਾਸਤੇ ਦਿਨ ਰਾਤ ਇੱਕ ਕਰ ਦਿੱਤੇ। ਮੈਂ ਤਾਂ ਕੇਵਲ ਅੱਜ ਤੁਹਾਨੂੰ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਪਹਿਲਾ ਆਗਾਜ਼, ਸ਼ੁਰੂਆਤ ਕਰਨ ਵਾਸਤੇ ਆਇਆ, ਪਰ ਸੁਖਪਾਲ ਸਿੰਘ ਖਹਿਰਾ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਇਹ ਬੜੀ ਫੈਸਲਾ ਕੁਨ ਤੇ ਨਿਰਣਾਇਕ ਲੜਾਈ ਹੈ। ਅਗਰ ਇਸ ਫੈਸਲਾ ਕੁਨ ਔਰ ਨਿਰਣਾਇਕ ਲੜਾਈ ਦੇ ਵਿੱਚ ਤੁਸੀਂ ਖੁੰਝ ਗਏ ਪੰਜਾਬ ਦੇ ਲੋਕੋ, ਫਿਰ ਸਮਝ ਲਓ ਪੰਜਾਬ ਅਦਰਵਾਈਜ਼ ਵੀ 25 ਸਾਲ ਮਗਰ ਚਲਾ ਗਿਆ। ਲੋਕ ਮਜ਼ਾਕੀਆ ਤੌਰ ਤੇ ਤੁਸੀਂ ਮਗਰਲੀ ਸਰਕਾਰ ਬਣਾਤੀ ਬਦਲਾਵ ਦੇ ਮੁੱਦੇ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਬਣੇ, ਧੂਰੀ ਤੋਂ ਬਣੇ, ਬਹੁਤ ਵੱਡੀ ਭਾਰੀ ਤਾਦਾਦ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ, ਜਿਤਾਇਆ। ਲੋਕ ਹਜੇ ਇਸ ਗੱਲ ਨੂੰ ਹਜੇ ਮੈਨੂੰ ਲੱਗਦਾ ਚੰਗੀ ਤਰ੍ਹਾਂ ਵਿਚਾਰ ਨਹੀਂ ਕਰ ਰਹੇ। ਪੱਤਰਕਾਰ ਸਾਥੀ ਬੈਠੇ ਹੈ, ਤੁਹਾਨੂੰ ਲੱਗਦਾ ਕਿ 5 ਸਾਲਾਂ ਬਾਅਦ ਫੇਰ ਸਰਕਾਰ ਬਦਲੀ ਜਾਏਗੀ। ਬਿਲਕੁਲ, ਤੁਸੀਂ 3 ਸਾਲਾਂ ਨੂੰ ਸਰਕਾਰ ਬਦਲ ਦਿਓਗੇ, ਲੇਕਿਨ ਇਹ ਹਰਜਾਨਾ ਮਗਰਲੇ 25 ਸਾਲ ਤੱਕ ਭੁਗਤਣਾ ਪੈਣਾ ਹੈ, ਕਿਉਂਕਿ ਤੁਹਾਡਾ ਪੰਜਾਬ ਇਹਨਾਂ 5 ਸਾਲਾਂ 'ਚ 25 ਵਰ੍ਹੇ ਮਗਰ ਚਲਾ ਗਿਆ। ਜਿਹੜੇ ਕੰਮ ਇਹ 5 ਸਾਲਾਂ 'ਚ ਕਿਸੇ ਸਰਕਾਰ ਨੇ, ਕਿਸੇ ਨੁਮਾਇੰਦੇ ਨੇ ਕਰਨੇ ਸੀ, ਉਹ ਹੁਣ 25 ਸਾਲ ਮਗਰ ਚਲੇ ਗਏ ਨੇ, ਕਿਉਂਕਿ ਇੱਕ ਇੱਕ ਸਾਲ ਬੜਾ ਕੀਮਤੀ ਹੈ। ਤੁਹਾਡੇ ਬਦਲਾਅ ਦੇ ਫੈਸਲੇ ਨਾਲ ਇਹ ਵੱਡਾ ਨੁਕਸਾਨ ਹੋਇਆ ਹੈ। 5 ਸਾਲ ਦਾ ਸਮਾਂ, 2 ਸਾਲ ਤਾਂ ਨਿਕਲ ਗਏ ਨੇ, 2.5 ਸਾਲ, 2.5 ਸਾਲ ਹੋਰ ਰਹਿ ਗਏ ਨੇ। ਇਹ ਬੀਤ ਜਾਂਦਾ ਹੈ ਔਰ ਸਾਡੇ ਲੀਡਰਾਂ ਨੂੰ ਤਾਂ ਇਹ 3 ਸਾਲ, 5 ਸਾਲ ਆਉਂਦਿਆਂ ਦਾ ਪਤਾ ਵੀ ਨਹੀਂ ਲੱਗਦਾ, ਲੇਕਿਨ ਪੰਜਾਬ ਪਿੱਛੇ ਚਲਾ ਗਿਆ। ਇਹ ਇਸ ਕਰਕੇ ਮੈਂ ਫੈਸਲਾ ਕੁਨ ਤੇ ਨਿਰਣਾਇਕ ਲੜਾਈ ਮੈਂ ਇਸ ਕਰਕੇ ਕਿਹਾ ਕਿ ਅਗਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਦੀ ਧਰਤੀ ਤੋਂ ਜਿੱਤ ਜਾਂਦੇ, ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ ਹੈ, ਇਹ ਕੋਈ ਅਤਕਥਨੀ ਨਹੀਂ ਕਿ ਪੰਜਾਬ ਦੇ ਹਰ ਮੁੱਦੇ ਤੇ ਸੁਖਪਾਲ ਸਿੰਘ ਖਹਿਰਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਪਦੀ ਆਵਾਜ਼ ਬੁਲੰਦ ਕਰੇਗਾ ਔਰ ਗੂੰਜੇਗਾ। ਇਹ ਕਿਸੇ ਵਿਅਕਤੀ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਕੋਈ ਐਸਾ ਮੁੱਦਾ ਰਹਿ ਜਾਏਗਾ ਜਿਹੜਾ ਨਹੀਂ ਚੱਕੇਗਾ। ਔਰ ਇਹਨਾਂ ਨੂੰ ਜਿਤਾਉਣ ਦੇ ਨਾਲ ਕੀ ਹੋਣਾ ਹੈ? ਗੱਲ ਸਿੱਧਮ ਸਿੱਧਾ ਲੜਾਈ ਨਰਿੰਦਰ ਮੋਦੀ ਜੀ ਦੇ ਨਾਲ ਹੈ, ਜਿਹੜਾ ਦੇਸ਼ ਦੇ ਨਕਸ਼ੇ ਤੋਂ ਪੰਜਾਬ ਹਟਾਉਣਾ ਚਾਹੁੰਦਾ ਹੈ, ਜਿਹੜਾ ਪੱਗ ਦੀ ਪਹਿਚਾਨ ਹਟਾਉਣਾ ਚਾਹੁੰਦਾ ਹੈ, ਜਿਹੜਾ ਸਿੱਖਾਂ ਨੂੰ, ਠੀਕ ਹੈ, ਕਲਕੱਤੇ ਦੇ ਵਿੱਚ ਇੱਕ ਆਈਪੀਐਸ ਸਿੱਖ ਨੌਜਵਾਨ ਸਾਥੀ, ਨੌਜਵਾਨ ਮੁੰਡਾ, ਜਿਹਨੂੰ ਦੋ ਬੀਜੇਪੀ ਦੀਆਂ ਕਾਰਿਆਕਰਤਾ, ਜਿਨ੍ਹਾਂ ਦੇ ਫੁੱਲ ਦਾ ਨਿਸ਼ਾਨ, ਗਲੇ 'ਚ ਮਫਲਰ ਪਾਇਆ ਸੀ, ਕਿਹਾ, ਉਹਨਾਂ ਨੇ ਕੀ ਕਿਹਾ ਪਤਾ? ਉਹਨਾਂ ਨੇ ਰੋਕਿਆ, ਉਹ ਕਹਿੰਦਾ, "ਆਪ ਖਾਲਿਸਤਾਨੀ ਹੋ।" ਅੱਜ ਪੱਗ ਦੀ ਪਹਿਚਾਨ ਖਾਲਿਸਤਾਨ ਦੇ ਨਾਂ ਦੇ ਨਾਲ ਕਰ ਦਿੱਤੀ ਗਈ ਹੈ ਇਸ ਬੀਜੇਪੀ ਦੇ ਕਾਰਕੁਨਾਂ ਨੇ, ਇਸ ਮੋਦੀ ਨੇ, ਇਸ ਆਰਐਸਐਸ ਨੇ। ਸਾਨੂੰ ਇਸ ਗੱਲ ਦਾ ਗਿਲਾ ਹੈ। ਸਾਡੇ ਨਾਲ ਧੱਕਾ, ਜ਼ੁਲਮ ਜੋ ਮਰਜ਼ੀ ਕਰ ਲਓ, ਲੇਕਿਨ ਅਸੀਂ ਖਾਲਿਸਤਾਨੀ ਨਹੀਂ ਹਾਂ, ਇਹ ਪੰਜਾਬੀ ਹਿੰਦੁਸਤਾਨੀ ਨੇ। ਇਹਨਾਂ ਪੰਜਾਬੀਆਂ ਨੇ ਜਦ ਜਦ ਦੇਸ਼ ਆਜ਼ਾਦ ਕਰਾਇਆ, ਲੜਾਈ ਲੜੀਆਂ ਸਰਹੱਦਾਂ ਤੇ, ਅੱਜ ਵੀ ਨੌਜਵਾਨ ਸ਼ਹੀਦ ਹੋਇਆ ਹੈ।
ਤੁਸੀਂ ਸਾਨੂੰ ਪਿੱਛੇ ਧੱਕਿਆ। ਅੱਜ ਇੰਡੀਆ ਗੇਟ ਤੇ ਜਾ ਕੇ ਦੇਖ ਲਓ, ਪੰਜਾਬੀਆਂ ਦੇ ਸਰਦਾਰਾਂ ਦੇ ਸਭ ਤੋਂ ਵੱਡੇ ਨਾਂ, ਜ਼ਿਆਦਾ ਨਾਂ ਲਿਖੇ ਗਏ ਨੇ। ਕਿਉਂ? ਇਹਨਾਂ ਪੰਜਾਬੀ ਸੂਰਮੇ ਯੋਧਿਆਂ ਨੇ। ਅਗਰ ਲਾਲ ਕਿਲੇ ਤੇ ਦੇਸ਼ ਦਾ ਪ੍ਰਧਾਨ ਮੰਤਰੀ ਝੰਡਾ ਲਹਿਰਾਉਂਦਾ ਹੈ ਤੇ ਉਹ ਪੰਜਾਬ ਦੇ ਸਰਦਾਰਾਂ ਦੀ ਬਦੌਲਤ ਤੇ ਪੰਜਾਬੀਆਂ ਦੀ ਬਦੌਲਤ। ਸੋ ਇਸ ਕਰਕੇ ਇਹ ਨਿਰਣਾਇਕ ਲੜਾਈ ਹੈ। ਅੱਜ ਸਾਰੀਆਂ ਪਾਰਟੀਆਂ ਨੂੰ ਢਾਹ ਲਿਆ ਹੈ। ਕਿਸੇ ਨੂੰ ਈਡੀ ਨੇ ਫੜ ਲਿਆ, ਕਿਸੇ ਨੂੰ ਸੀਬੀਆਈ ਨੇ ਫੜ ਲਿਆ, ਕਿਸੇ ਨੂੰ ਇਨਕਮ ਟੈਕਸ ਨੇ ਫੜ ਲਿਆ। ਇੱਕ ਵਿਅਕਤੀ ਅੱਜ ਦੇਸ਼ ਦਾ ਇੱਕ ਵਿਅਕਤੀ, ਚਾਹੇ ਮਮਤਾ ਬੈਨਰਜੀ ਹੈ, ਚਾਹੇ ਸ਼ਰਦ ਪਵਾਰ ਹੈ, ਚਾਹੇ ਨਤੀਸ਼ ਕੁਮਾਰ ਹੈ। ਨਤੀਸ਼ ਕੁਮਾਰ ਵਰਗੇ ਵਿਅਕਤੀ ਨੇ ਗੋਡੇ ਟੇਕਤੇ ਹੈ। ਪਰਸੋਂ ਚੌਥੇ ਫੋਟੋ ਆਈ ਸੀ, ਨਤੀਸ਼ ਕੁਮਾਰ ਜੀ ਪੈਰੀਂ ਹੱਥ ਲਾ ਰਹੇ ਸੀ, ਨੀਵੇਂ ਹੋ ਕੇ ਨਰਿੰਦਰ ਮੋਦੀ ਦੇ, ਡਰਾ ਲਿਆ। ਤੇ ਚਾਹੇ ਕੋਈ ਹੋਰ ਵਿਅਕਤੀ ਹੈ, ਇੱਕ ਵਿਅਕਤੀ ਅੱਜ ਦੇਸ਼ ਦੇ ਸਾਹਮਣੇ ਖੜਾ ਹੋਇਆ ਹੈ, ਰਾਹੁਲ ਗਾਂਧੀ, ਜਿਹੜਾ ਈਡੀ ਤੋਂ ਨਹੀਂ ਡਰਿਆ, ਸੀਬੀਆਈ ਤੋਂ ਨਹੀਂ ਡਰਿਆ, ਇਨਕਮ ਟੈਕਸ ਤੋਂ ਨਹੀਂ ਡਰਿਆ, ਘਰ ਖੋਹ ਲਿਆ। ਜਵਾਹਰ ਲਾਲ ਨਹਿਰੂ ਦੇ ਖਾਨਦਾਨ ਦੇ ਉਸ ਵਿਅਕਤੀ ਦਾ ਘਰ ਖੋਹ ਲਿਆ, 2 ਸਾਲ ਸਜ਼ਾ ਹੋ ਗਈ। ਇਹਨੂੰ ਤਾਂ ਕਿਸੇ ਨੂੰ ਮਹੀਨਾ, 2 ਮਹੀਨੇ, 4 ਮਹੀਨੇ ਅੰਦਰ ਗਏ, ਲੇਕਿਨ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਕਰ ਦਿੱਤੀ ਗਈ, ਸਦੱਸਤਾ ਰੱਦ ਕਰ ਦਿੱਤੀ ਗਈ, ਲੇਕਿਨ ਝੁਕਿਆ ਨਹੀਂ। ਉਹ ਕਹਿੰਦਾ ਬਿਨਾਂ ਮੈਂਬਰ ਆਫ ਪਾਰਲੀਮੈਂਟ ਤੋਂ ਰਾਹੁਲ ਗਾਂਧੀ ਦੇਸ਼ ਦੇ ਵਾਸਤੇ ਅੱਗੇ ਖੜਾ ਹੋਇਆ ਵਿਖੂਗਾ। ਸੋ ਅੱਜ ਉਹਦੀ ਲੜਾਈ ਹੈ, ਅਗਰ ਦੇਸ਼ ਬਚਾਉਣਾ ਹੈ, ਸਿੱਧਮ ਸਿੱਧਾ ਆ। ਤੁਸੀਂ ਠੀਕ ਕਿਹਾ, ਮੁੱਖ ਮੰਤਰੀ ਵਾਸਤੇ ਬਹੁਤ ਸਾਰੀਆਂ ਗੱਲਾਂ ਸੁਣੀਆਂ, ਲੇਕਿਨ ਖਹਿਰਾ ਸਾਹਿਬ, ਇਸ ਤੋਂ ਵੱਡੀ ਲੜਾਈ ਇਹ ਹੈ, 2027 ਚ ਫੈਸਲਾ ਕਰ ਲਾਂਗੇ ਭਗਵੰਤ ਮਾਨ ਦੇ ਨਾਲ। ਤੁਸੀਂ ਲੋਕਾਂ ਨੇ ਵੋਟਾਂ ਪਾਤੀਆਂ, ਇਹ ਸੁਨੇਹਾ ਦਿਓ ਪਿੰਡਾਂ 'ਚ ਜਾ ਕੇ, ਸੱਥਾਂ 'ਚ, 3 ਸਾਲ ਹਜੇ ਹੋਰ ਮੁੱਖ ਮੰਤਰੀ ਹੈ। ਤੁਸੀਂ 2027 ਦੇ ਵਿੱਚ ਅਗਲੀ ਸਰਕਾਰ ਦਾ ਫੈਸਲਾ ਕਰਨਾ ਕਿ ਸਰਕਾਰ ਨੇ ਹਿਸਾਬ ਕਿਤਾਬ ਕਰਨਾ, ਕੀ ਕੰਮ ਚੰਗੇ ਕੀਤੇ, ਕੀ ਨਹੀਂ ਕੀਤੇ, ਕਰ ਲਿਓ ਜੋ ਕਰਨਾ ਹੈ। ਮੈਂ ਬਹੁਤ ਵੱਡੀ ਗੱਲ ਕਹਿ ਰਿਹਾ, ਜੇ ਫੇਰ ਹਿਸਾਬ ਕਿਤਾਬ ਚੰਗਾ ਹੋਵੇ ਤਾਂ ਫਿਰ ਅਗਲੀ ਵਾਰੀ 2027 ਚ ਵੇਖਿਓ, ਲੇਕਿਨ ਇਹ ਪਾਰਲੀਮੈਂਟ ਦੀ ਚੋਣ ਦੇ ਵਿੱਚ ਕਿਸੇ ਹੋਰ ਪਾਰਟੀ ਦਾ, ਅਗਰ ਅਕਾਲੀ ਦਲ ਦਾ ਇੱਕ ਅੱਧਾ ਬੰਦਾ ਜਿੱਤ ਗਿਆ ਤੇ ਠੀਕ ਆ, ਸਿੱਧੇ ਅਸਿੱਧੇ ਤੌਰ ਤੇ ਤੁਸੀਂ ਮੋਦੀ ਦੀ ਮਦਦ ਕਰ ਰਹੇ। ਛੇ ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਦੇ ਬਣਾ ਕੇ ਭੇਜੇ, ਕਦੇ ਇੱਕ ਦਾ ਵੀ ਆਵਾਸੀ ਲੈਂਦੇ ਦਾ ਮੂੰਹ ਖੁੱਲਦਾ ਮੈਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਨਹੀਂ ਦੇਖਿਆ। ਤੇ ਜੇ ਇੱਕ ਬਣਾ ਕੇ ਭੇਜਿਆ ਸੀ ਜਲੰਧਰ ਦੇ ਲੋਕਾਂ ਨੇ, ਔਰ ਜਲੰਧਰ ਦੇ ਲੋਕਾਂ ਨੇ ਉਹ ਫੁੱਲ ਨਾਲ ਚਲਾ ਗਿਆ। ਮੇਰੇ ਕਹਿਣ ਤੋਂ ਭਾਵ, ਅਗਰ ਇੱਕ ਵਿਅਕਤੀ ਅਗਰ ਸੰਗਰੂਰ ਤੋਂ ਤੁਸੀਂ ਵੋਟਾਂ ਪਾਤੀਆਂ ਤਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਆਵਾਜ਼ ਨਹੀਂ ਗੂੰਜੇਗੀ, ਕੋਈ ਉਹਦਾ ਫਾਇਦਾ ਨਹੀਂ ਹੋਏਗਾ। ਇੱਕ ਪਾਰਟੀ ਲੜਾਈ ਲੜ ਸਕਦੀ ਹੈ, ਕਾਂਗਰਸ ਪਾਰਟੀ, ਤੇ ਸੁਖਪਾਲ ਸਿੰਘ ਖਹਿਰਾ ਨੇ ਬੱਖੀਆਂ ਉਧੇੜ ਦੇਣੀਆਂ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬੋਲੇ।
ਔਰ ਤੁਹਾਨੂੰ ਪਤਾ ਤੇ ਫਕਰ ਮਹਿਸੂਸ ਹੋਏਗਾ, ਛਾਤੀ ਤੇ ਹੱਥ ਰੱਖ ਕੇ ਮਹਿਸੂਸ ਕਰੋਗੇ ਕਿ ਅਸੀਂ ਉਸ ਵਿਅਕਤੀ ਨੂੰ ਵੋਟ ਪਾਈ ਹੈ। ਆ ਯਾਰ, ਅੱਜ ਸਵਾਦ ਲਿਆ ਤਾਂ ਪੰਜਾਬ ਦੇ ਪੁੱਤ ਨੇ, ਸਾਡੇ ਭਰਾ ਨੇ ਅੱਜ ਪੰਜਾਬੀਆਂ ਦੀ ਗੱਲ ਕੀਤੀ ਹੈ ਖੜੇ ਹੋ ਕੇ। ਇਹ ਤੁਹਾਨੂੰ ਮਾਣ ਹੋਣਾ ਚਾਹੀਦਾ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਇਹਨਾਂ ਨਾਲ ਤਾਂ ਨਿਬੜਨਾ ਹੀ ਨਿਬੜਨਾ, ਇੱਥੋਂ ਵਾਲਿਆਂ ਨਾਲ, ਮੁੱਖ ਮੰਤਰੀ ਸਾਹਿਬ ਨਾਲ, ਇਹਨਾਂ ਦੀ ਸਰਕਾਰ ਨਾਲ, ਜੋ ਇਹਨਾਂ ਦੇ ਕਾਰਨਾਮੇ ਨੇ, ਜੋ ਇਹਨਾਂ ਨੇ ਵਾਅਦੇ ਕੀਤੇ ਝੂਠੇ, ਜੋ ਇਹਨਾਂ ਨੇ ਪਰਚੇ ਕੀਤੇ ਝੂਠੇ, ਜੋ ਇਹਨਾਂ ਨੇ 1000 ਰੁਪਇਆ ਬੀਬੀਆਂ ਦੇ ਵਾਸਤੇ ਕਿਹਾ, ਉਹ ਗੱਲਾਂ ਕਰਨੀ ਹੈ। ਲੇਕਿਨ ਜਿਹੜੇ ਝਾੜੂ ਵਾਲੇ ਵੀ ਹੈ, ਕਿਰਪਾ ਕਰਕੇ ਉਹਨਾਂ ਨੂੰ ਜਾ ਕੇ ਦੱਸਣਾ ਕਿ ਸਮਾਂ ਹੁਣ ਇਹ ਨਿਰਣਾਇਕ ਲੜਾਈ ਦਾ ਹੈ। ਅੱਜ ਪੰਜਾਬ ਦਾ ਕਿਸਾਨ ਬਾਰਡਰ ਤੇ ਬੈਠਾ ਹੈ। ਅੱਜ ਦੇਖ ਲਓ, ਹੰਕਾਰੀ ਬੀਜੇਪੀ ਨੇ ਉਹਨੂੰ ਬਾਰਡਰ ਨਹੀਂ ਟੱਪਣ ਦਿੱਤਾ। ਸ਼ੁਭਕਰਨ ਮਰ ਗਿਆ, ਹਜ਼ਾਰਾਂ ਦੀਆਂ ਅੱਖਾਂ ਕੱਢਤੀਆਂ, ਗੋਡੇ ਕੱਢਤੇ, ਬਾਹਾਂ ਤੋੜਤੀਆਂ, ਲੇਕਿਨ ਬਾਰਡਰ ਨਹੀਂ ਟੱਪਣ ਦਿੱਤਾ। ਜਿੱਦੇ ਮੋਦੀ ਆਇਆ ਤੀਜੀ ਵਾਰੀ, ਜੇ ਖੁਦਾ ਨਾ ਖਾਸਤਾ ਅਣਹੋਣੀ ਹੋ ਗਈ, ਜੇ ਅਣਹੋਣੀ ਹੋ ਗਈ ਔਰ ਜੇ ਪੰਜਾਬ ਚੋਂ ਕਿਸੇ ਹੋਰ ਪਾਰਟੀ ਦਾ ਵਿਅਕਤੀ ਜਿੱਤ ਗਿਆ, ਅਕਾਲੀ ਦਲ ਦਾ ਜਾਂ ਝਾੜੂ ਵਾਲਿਆਂ ਦਾ, ਤਾਂ ਤੁਸੀਂ ਕਦੇ ਆਪਦੇ ਆਪ ਨੂੰ ਮਾਫ ਨਹੀਂ ਕਰ ਸਕੋਗੇ ਜੇ ਅਣਹੋਣੀ ਹੋ ਗਈ। ਇਹ ਨਰਿੰਦਰ ਮੋਦੀ ਜੇ ਪੰਜਾਬ ਦੇ ਕਿਸਾਨਾਂ ਨੂੰ ਘਰਾਂ ਚੋਂ ਬਾਹਰ ਨਿਕਲਣ ਦੇ ਦੇ, ਤਾਂ ਰਾਜੇ ਵੜਿੰਗ ਦਾ ਨਾਮ ਬਦਲ ਦਿਓ। ਇੱਥੇ ਲੜਾਈ ਹੋਏਗੀ, ਇੱਥੇ ਪੰਜਾਬ ਦਾ ਪਾਣੀ ਜਿਹੜਾ ਹੈ ਤੁਹਾਡੇ ਸਾਹਮਣੇ, ਤੁਹਾਡੀਆਂ ਅੱਖਾਂ ਦੇ ਸਾਹਮਣੇ ਜਾਏਗਾ SYL ਦੇ ਰਾਹੀਂ ਫੌਜ ਲਾ ਕੇ। ਜਿਹੜਾ ਇਹਨਾਂ ਦਾ ਨਜ਼ਰੀਆ ਹੈ, ਸੁਪਰੀਮ ਕੋਰਟ ਨੂੰ ਫਾਈਲ ਭੇਜੀ ਹੈ, ਜਿਹੜਾ ਫੈਸਲਾ ਆਪ ਕਰਨਾ ਸੀਗਾ, ਤਾਂ ਜੋ ਸੁਪਰੀਮ ਕੋਰਟ ਤੋਂ ਫੈਸਲਾ ਕਰਾਉਣਗੇ, ਹੋਏਗਾ, ਤਾਂ ਫੇਰ ਕਹਿਣਗੇ ਕਿ ਅਸੀਂ ਪੰਜਾਬ ਦਾ ਪਾਣੀ ਹੁਣ ਮਜਬੂਰੀ ਹੈ ਦੇਣਾ। ਇਹ ਫੈਸਲਾ ਤੁਸੀਂ ਲੈਣਾ ਹੈ। ਕਾਂਗਰਸ ਪਾਰਟੀ ਨੇ ਕਿਹਾ ਕਿ 1967 ਚ MSP ਅਸੀਂ ਸ਼ੁਰੂਆਤ ਕੀਤੀ ਸੀ, MSP ਦੀ ਲੀਗਲ ਗਾਰੰਟੀ ਰਾਹੁਲ ਗਾਂਧੀ ਨੇ ਕਿਹਾ ਕਿ ਅਸੀਂ ਕਿਸਾਨਾਂ ਦੀ ਦੇਵਾਂਗੇ। ਇਹ ਫੈਸਲਾ ਲਿਆ ਗਿਆ, ਬੜਾ ਵੱਡਾ ਫੈਸਲਾ। ਸੋ ਮੇਰੇ ਸਤਿਕਾਰਯੋਗ ਭਰਾਓ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, अब तुम्हारे हवाले ਵਤਨ ਸਾਥੀਓ, ਹੁਣ ਖਹਿਰਾ ਸਾਹਿਬ ਦੀ ਪੱਗ ਤੇ ਕਾਂਗਰਸ ਪਾਰਟੀ ਦੀ ਇੱਜ਼ਤ, ਇਹ ਹੁਣ ਸੰਗਰੂਰ ਵਾਲਿਆਂ ਦੇ ਹੱਥ ਵਿੱਚ। ਇੱਕ ਸੀਟ, ਇੱਕ ਸੀਟ, ਸੰਗਰੂਰ ਦੀ ਇੱਕ ਸੀਟ ਮਗਰਲੀਆਂ 12 ਵਰਗੀ ਹੈ। ਜੇ ਇੱਕ ਜਿੱਤੇ ਤਾਂ ਸਮਝ ਲਓ 12 ਥਾਂ ਤੇ ਹੋਰ ਜਿੱਤ ਕਰਦੇ ਹੈ। ਇੱਕ ਤੀਰ ਨਾਲ ਦੋ ਨਿਸ਼ਾਨੇ ਕਰਦੇ ਹੈ। ਐਸਾ ਰਗੜਾ ਬੰਨਣਾ ਹੈ ਇੱਥੇ ਤੇ ਦੋਵੇਂ ਢਹਿ ਢੇਰੀ ਕਰ ਦਿੰਦੇ, ਦਿੱਲੀ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ। ਇਸ ਤੇ ਹੁਣ ਫੈਸਲਾ ਹੋਕਾ ਲੈਣਾ ਹੈ। ਖਹਿਰਾ ਸਾਹਿਬ ਤੋਂ ਪਹੁੰਚਿਆ ਨਹੀਂ ਜਾਣਾ, ਬੜਾ ਵੱਡਾ ਇਲਾਕਾ ਹੈ। ਖਹਿਰਾ ਸਾਹਿਬ ਹਰੇਕ ਦੇ ਘਰੇ ਨਹੀਂ ਆ ਸਕਦੇ। ਇਹ ਨਾ ਹੋਵੇ ਉਡੀਕੀ ਜਾਇਓ। ਸਾਡੇ ਪੰਜਾਬੀਆਂ 'ਚ ਇਹ ਵੀ ਬੜੀ ਦਿੱਕਤ ਹੈ। ਹਰੇਕ ਕਹਿੰਦਾ ਆਇਆ ਨਹੀਂ ਸਾਡੇ ਤਾਂ, ਅਸੀਂ ਨਹੀਂ ਪਾਉਂਦੇ।
ਤੁਹਾਡੇ ਹਰੇਕ ਦੇ ਨਹੀਂ ਆ ਸਕਦੇ। ਸਾਨੂੰ ਟੈਲੀਫੋਨ ਨਹੀਂ ਕੀਤਾ। 13 ਲੱਖ ਵੋਟਰ ਹੈ, 13 ਲੱਖ ਲੋਕਾਂ ਕੋਲੇ ਹਰੇਕ ਕੋਲੇ ਪਹੁੰਚ ਨਹੀਂ ਕੀਤੀ ਜਾਣੀ। ਹਰੇਕ ਨੂੰ ਸੁਖਪਾਲ ਖਹਿਰਾ ਬਣ ਕੇ, ਦਲਵੀਰ ਗੋਲਡੀ ਬਣ ਕੇ ਮੈਦਾਨੇ ਜੰਗ ਦੇ ਵਿੱਚ ਆਪ ਕੁੱਦਣਾ ਪੈਣਾ ਹੈ। ਇਹ ਨਾ ਉਡੀਕੀ ਜਾਇਓ ਕਿ ਐਵੇਂ ਮਿੰਨਤਾਂ ਕਰਾਈ ਜਾਓ, ਦੁੱਧ ਵੀ ਦੇਣਾ ਹੋਵੇ ਤੇ ਬੱਕਰੀਆਂ ਉਹ ਮੀਂਗਣਾ ਘੋਲ ਕੇ ਦਿਓ, ਇਹਦਾ ਕੋਈ ਫਾਇਦਾ ਨਹੀਂ ਹੈ। ਐ ਚੜ੍ਹਦੀ ਕਲਾ ਨਾਲ ਢਿੱਡ ਸਾਫ਼ ਕਰਕੇ ਐ ਲੜਾਈ ਲੜਨੀ। ਬਾਕੀ ਲੀਡਰਾਂ ਤੇ ਇਲਜ਼ਾਮ ਨੂੰ ਵਿਚਾਰਿਆਂ ਤੇ ਐਵੇਂ ਲੱਗ ਵੀ ਜਾਂਦੇ ਆ ਕਈ ਵਾਰੀ, ਕੋਈ ਸੱਚੇ ਦਿਲੋਂ ਵੀ ਮਦਦ ਕਰੇ ਤਾਂ ਫਿਰ ਵੀ ਕੋਈ ਨਾ ਕੋਈ, ਪਰ ਤੁਸੀਂ ਮਿਸ਼ਨ ਸਿੱਧਾ, ਢਿੱਡ ਸਾਫ਼ ਤੇ ਚੜ੍ਹਦੀ ਕਲਾ 'ਚ। ਰੱਬ ਨੂੰ ਤੁਸੀਂ ਕਿਸੇ ਨੂੰ ਜਵਾਬਦੇਹ ਨਹੀਂ ਹੈ ਆਦਮੀ, ਰੱਬ ਨੂੰ ਜਵਾਬਦੇਹ ਹੈ। ਜਾਂ ਤਾਂ ਤੁਰੋ ਨਾ ਕਿਸੇ ਨਾਲ, ਤੇ ਜੇ ਤੁਰੋ ਤਾਂ ਢਿੱਡ ਸਾਫ਼ ਕਰਕੇ ਤੁਰੋ, ਕਿਉਂਕਿ ਵੇਖਦਾ ਕੋਈ ਨਹੀਂ ਹੈ, ਰੱਬ ਤੁਹਾਨੂੰ ਵੇਖ ਰਿਹਾ ਹੁੰਦਾ ਉਸ ਵੇਲੇ ਕਿ ਯਾਰ ਕਿੱਡਾ ਬੰਦਾ ਮਾੜਾ ਤੇ ਖੋਟਾ ਆਦਮੀ ਹੈ, ਔਰ ਏਦੂੰ ਪਾਪੀ ਬੰਦਾ ਕੀ ਹੋਏਗਾ। ਉਹ ਬੰਦੇ ਬਹੁਤੇ ਕਾਮਯਾਬ ਨਹੀਂ ਹੁੰਦੇ ਜਿਹੜੇ ਬੰਦੇ ਐ ਕਰਦੇ ਆ। ਠੀਕ ਹੈ, ਕਿਸੇ ਬਾਰੇ ਕੋਈ ਵਿਚਾਰ ਐਸਾ ਹੋ ਸਕਦਾ ਹੈ, ਲੇਕਿਨ ਹੋ ਸਕਦਾ ਹੈ ਸਾਹਮਣੇ ਵਾਲਾ ਬਹੁਤ ਸੱਚਾ ਆਦਮੀ ਹੋਵੇ। ਔਰ ਤਰੱਕੀ ਦਾ ਕਾਰਨ ਹੀ ਇੱਕ ਹੈ। ਲਾਲ ਸਿੰਘ ਜੀ, ਬਲਾਕ ਪ੍ਰਧਾਨ ਸਾਹਿਬ, ਤਰੱਕੀ ਦਾ ਕਾਰਨ ਕੀ ਹੈ ਪਤਾ ਹੈ? ਤਰੱਕੀ ਦਾ ਕਾਰਨ ਹੈ, ਜਿਹਦੇ ਮਨ 'ਚ ਖੋਟ ਹੈ, ਉਹ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਸਕਦਾ। ਤਰੱਕੀ ਉਹੀ ਕਰਦੇ ਹੈ ਜਿਹੜਾ ਦਿਲ ਹੈ ਸਿੱਧੇ ਤੌਰ ਤੇ ਸਾਫ਼ ਰਹਿੰਦਾ, ਉਹ ਜ਼ਿੰਦਗੀ 'ਚ ਤਰੱਕੀ ਕਰਦਾ ਹੈ। ਇੱਕ ਹੀ ਗੁਣ ਹੈ, ਇੱਕ ਹੀ ਲੁਕਾ ਹੈ। ਉਹ ਇੱਕ ਸ਼ਬਦ ਹੈ, ਕੀਤਾ ਲੋੜੀਐ ਕੰਮ ਸੋ ਹਰਿ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਤ ਸਾਚੀਐ। ਸੱਚੇ ਪਾਤਸ਼ਾਹ ਦੀ ਕਿਰਪਾ ਹੋਊਗੀ ਜਦੋਂ। ਸੋ ਪੈਸੇ ਨਾਲ, ਧਨ ਨਾਲ, ਅਹੁਦੇ ਨਾਲ ਇਹ ਕਿਰਪਾ ਨਹੀਂ ਹੁੰਦੀ, ਇਹ ਮਨ ਸਾਫ਼ ਨਾਲ ਹੁੰਦੀ ਹੈ। ਸੋ ਚੰਗੇ ਬੰਦਿਆਂ ਤੇ ਸੱਚੇ ਪਾਤਸ਼ਾਹ ਕਿਰਪਾ ਕਰ ਦਿੰਦਾ ਹੈ। ਮੈਨੂੰ ਲੱਗਦਾ ਸਾਨੂੰ ਕਿਸੇ ਦੀ ਕਰਨ ਦੀ ਲੋੜ ਨਹੀਂ, ਸਾਨੂੰ ਆਪਦਾ ਮਿਸ਼ਨ ਤੇ ਆਪਦਾ ਰਾਹ ਤੇ ਆਪਦੀ ਗੱਲ ਦੱਸਣ ਦੀ ਲੋਕਾਂ ਨੂੰ ਲੋੜ ਹੈ। ਲੋਕ ਆਪਣੇ ਆਪ ਕਾਫਲਾ ਬਣਾ ਕੇ ਤੁਹਾਡੇ ਪਿੱਛੇ ਤੁਰ ਪੈਣਗੇ।
ਰਾਜਾ ਵੜਿੰਗ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਕਾਂਗਰਸ ਪਾਰਟੀ
ਜਿੰਦਾਬਾਦ! ਦੂਜਾ।
ਖਹਿਰਾ ਜਿੰਦਾਬਾਦ! ਦਲਬੀਰ ਗੋਲਡੀ
ਜਿੰਦਾਬਾਦ! ਦੇਖਿਆ, ਗੋਲਡੀ ਦਾ ਨਾਅਰਾ ਸਭ ਤੋਂ ਮਗਰ ਲਾਇਆ, ਸਿਮਰਤ ਖੰਗੂੜਾ। ਸੋ ਕਹਿਣ ਦਾ ਮਤਲਬ ਮੈਂ ਇੱਕ ਖਹਿਰਾ ਸਾਹਿਬ ਕਹਿਣਾ ਚਾਹੂੰਗਾ ਤੁਹਾਨੂੰ ਕਿ ਜਿਹੜਾ ਮੈਂ ਇਹਨਾਂ ਦੀ ਵਕਾਲਤ ਨਹੀਂ ਕੀਤੀ, ਮੈਂ ਇਸ ਗੱਲ ਦੀ ਮਾਫੀ ਮੰਗਦਾ। ਇਹ ਵਗਦੀ ਵਰਦੀ ਅੱਗ ਦੇ ਵਿੱਚ ਜਦੋਂ ਸਾਰੇ ਛੱਡ ਕੇ ਮੈਦਾਨ ਭੱਜ ਗਏ, ਉਦੋਂ ਇਹਨਾਂ ਦੋਵਾਂ ਨੇ, ਮੀਆਂ ਬੀਬੀ ਨੇ ਕਿਹਾ ਕਿ ਨਾ ਬਾਈ, ਤੂੰ ਸਾਨੂੰ ਜਿੱਥੇ ਹੁਕਮ ਲਾਏਗਾ, ਅਸੀਂ ਉੱਥੇ ਖੜਾਂਗੇ ਤੇ ਚੋਣ ਲੜਾਂਗੇ। ਮੈਨੂੰ ਡਰ ਸੀਗਾ ਵੀ ਇਹ ਕਹਿਣਗੇ ਅਸੀਂ ਕਿਉਂ ਲੜੀਏ ਚੋਣ। ਸਾਹਮਣੇ ਕੰਧ ਤੇ ਲਿਖਿਆ ਪਿਆ ਸੀ ਵੀ ਚੁਣਾਵ ਹਾਰਨਾ ਹੈ ਸਾਹਮਣੇ। ਉਹ ਘੋੜੇ ਤੇ ਚੜ੍ਹ ਕੇ 92 ਸੀਟਾਂ ਲੈ ਕੇ ਆਇਆ ਸੀ ਮੁੱਖ ਮੰਤਰੀ, ਮੁੱਖ ਮੰਤਰੀ ਇੱਥੋਂ ਦਾ, ਤੇ ਸਾਰੇ ਦੇ ਸਾਰੇ ਐਮਐਲਏ। ਕੋਈ ਬੰਦਾ ਇਹ ਜੁਰਅਤ ਨਹੀਂ ਕਰਦਾ ਸੀ। ਇਸ ਵਿਅਕਤੀ ਨੇ ਤੇ ਇਹਦੀ ਸਾਡੀ ਭੈਣ ਨੇ, ਹੋ ਸਕਦਾ ਹੈ ਕੱਲ੍ਹ ਨੂੰ ਸਾਡੇ ਗਿਲੇ ਰਹਿਣ, ਲੇਕਿਨ ਇਹਨਾਂ ਦੋਵਾਂ ਮੀਆਂ ਬੀਬੀ ਨੇ ਜੁਰਅਤ ਕਰਕੇ ਉਸ ਵੇਲੇ ਵਰ੍ਹਦੀ ਵਰ੍ਹਦੀ ਅੱਗ ਦੇ ਵਿੱਚ ਖੜੇ ਹੋ ਕੇ ਹਿੱਕ ਡਾਹ ਕੇ ਮੁਕਾਬਲਾ ਕੀਤਾ। ਮੈਂ ਇਸ ਗੱਲ ਦਾ ਇਹਨਾਂ ਦਾ ਮਸ਼ਕੂਰ ਹੈ, ਤਾਬਿਆਦਾਰ ਹੈ ਔਰ ਗੁਨੇਗਾਰ ਹੈ। ਮੈਂ ਵਾਅਦਾ ਕੀਤਾ ਸੀ ਇਹਨਾਂ ਲੋਕਾਂ ਨੂੰ, ਮੈਂ ਵਾਅਦਾ ਕੀਤਾ ਸੀ। ਮੈਂ ਇਸ ਗੱਲ ਦੀ ਮਾਫੀ ਮੰਗਦਾ ਭਰਾਈ ਸਾਡੀ ਸਾਧ ਸੰਗਤ 'ਚ ਕਿ ਅੱਜ ਤੁਸੀਂ ਚੁਣਾਵ ਲੜ ਰਹੇ ਹੋ ਤੇ ਅਗਲੀ ਵਾਰੀ ਜਿਹੜੀ ਚੁਣਾਵ ਹੋਏਗਾ ਉਹ ਤੁਸੀਂ ਲੜੋ, ਪਰ ਲੇਕਿਨ ਜੋ ਪਾਰਟੀ ਦਾ ਫੈਸਲਾ ਹੈ, ਅਸੀਂ ਉਹਨੂੰ ਵੀ ਸਾਰੇ ਜਣੇ ਸਿਰ ਝੁਕਾਉਣੇ ਹੈ। ਪਰ ਇਸ ਗੱਲ ਦਾ ਕਾਂਗਰਸ ਦਾ ਪ੍ਰਧਾਨ ਗੁਨੇਗਾਰ ਵੀ ਹੈ, ਪਰ ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ ਹੈ। ਇੰਨੇ ਕੁ ਸ਼ਬਦਾਂ ਨਾਲ ਹਾਜ਼ਰੀ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਵਾਸਤੇ ਦਿਨ ਰਾਤ ਇੱਕ ਕਰ ਦੇ। ਮੈਂ ਤਾਂ ਕੇਵਲ ਅੱਜ ਤੁਹਾਨੂੰ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਪਹਿਲਾ ਆਗਾਜ਼ ਸ਼ੁਰੂਆਤ ਕਰਨ ਵਾਸਤੇ ਆਇਆ ਹਾਂ, ਪਰ ਸੁਖਪਾਲ ਸਿੰਘ ਖਹਿਰਾ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਇਹ ਬੜੀ ਫੈਸਲਾ ਕੁਨ ਤੇ ਨਿਰਣਾਇਕ ਲੜਾਈ ਹੈ। ਅਗਰ ਇਸ ਫੈਸਲਾ ਕੁਨ ਔਰ ਨਿਰਣਾਇਕ ਲੜਾਈ ਦੇ ਵਿੱਚ ਤੁਸੀਂ ਖੁੰਝ ਗਏ ਪੰਜਾਬ ਦੇ ਲੋਕੋ, ਫਿਰ ਸਮਝ ਲਓ ਪੰਜਾਬ ਅਦਰਵਾਈਜ਼ ਵੀ 25 ਸਾਲ ਮਗਰ ਚਲਾ ਗਿਆ। ਲੋਕ ਮਜ਼ਾਕੀਆ ਤੌਰ ਤੇ ਤੁਸੀਂ ਮਗਰਲੀ ਸਰਕਾਰ ਬਣਾਤੀ ਬਦਲਾਵ ਦੇ ਮੁੱਦੇ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਬਣੇ, ਧੂਰੀ ਤੋਂ ਬਣੇ।